ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna di duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਾਣੇ ਠੀਕ ਹੋ? ਵਧੀਆ। ਦੇਖੋ ਜੀ, ਬਹੁਤ ਸੋਹਣੇ ਆਪਣੇ ਕੋਲ ਅੱਜ ਕੰਬਲਾਂ ਦੇ ਜਿਹੜੇ ਕਵਰ ਆ ਨਾ ਕਿੰਗ ਸਾਈਜ਼ ਦੇ। ਇਹ ਇੱਕ ਤਾਂ ਸਟੈਂਡਰਡ ਸਾਈਜ਼ ਦਾ ਕਵਰ ਆਂਦਾ, ਇੱਕ ਨਾਰਮਲ ਦਾ। ਤੇ ਸਭ ਤੋਂ ਪਹਿਲਾਂ ਹੁਣ ਤੁਸੀਂ ਦੇਖੋ, ਇਹ ਸਿੰਗਲ ਬਲੈਂਕਟ ਹੈ ਜੀ, ਸਿੰਗਲ ਬਲੈਂਕਟ, ਠੀਕ ਹੈ ਜੀ, ਤੇ ਪਰ ਹੈ ਡਬਲ ਪਲਾਈ ਦੇ। ਬਹੁਤ ਸੋਹਣਾ ਇਹਨਾਂ ਦਾ ਰੇਟ ਹੈ, ਬਹੁਤ ਸੋਹਣਾ ਇਹਨਾਂ ਦਾ ਫੈਬਰਿਕ ਹੈ, ਬਹੁਤ ਪਿਆਰੇ। ਇਹ ਮਤਲਬ ਕਿ ਪੂਰੇ ਸਟਾਈਲਿਸ਼ ਨੇ ਪੂਰੇ। ਤੇ ਇਹਦਾ ਪ੍ਰਾਈਜ਼ ਹੈਗਾ ਜੀ ਪੰਤਾਲੀ ਸੌ ਸਿੰਗਲ ਦਾ ਜੀ, ਪੰਤਾਲੀ ਸੌ, ਕਿਉਂਕਿ ਜਿਹੋ ਜਿਹੀ ਚੀਜ਼ ਹੋਏਗੀ ਉਹੋ ਜਿਹਾ ਹੀ ਰੇਟ ਹੋਏਗਾ ਜੀ। ਸਿੰਗਲ ਕੰਬਲ ਪੈਣ ਨੂੰ ਮੇਰੇ ਕੋਲ ਹਜ਼ਾਰ ਰੁਪਏ ਦਾ ਵੀ ਹੈਗਾ, ਪੰਦਰਾਂ ਸੌ ਦਾ ਵੀ ਹੈਗਾ, ਦੋ ਹਜ਼ਾਰ ਦਾ, ਜਿੱਦਾਂ ਅਠਾਰਾਂ ਸੌ ਦਾ, ਸਾਰੇ ਰੇਟਾਂ ਦੇ ਹੈ, ਪਰ ਹਰੇਕ ਕੰਪਨੀ ਦਾ ਵੱਖਰਾ ਵੱਖਰਾ ਰੇਟ ਹੁੰਦਾ। ਇੰਨੇ ਪਿਆਰੇ ਪਿਆਰੇ ਇਹਨਾਂ ਦੇ ਜੋ ਹੈਗੀ ਆ ਫੈਬਰਿਕ ਉਹ ਵਾਲੀ ਹੈ ਤੇ ਪੂਰੇ ਪਰ ਹੈ ਫੁੱਲ ਵਾਰਮ। ਇਹਦੇ 'ਚ ਮੇਰੇ ਕੋਲ ਤਿੰਨ ਚਾਰ ਕਲਰ ਆਏ ਆ। ਇੱਕ ਇਹ ਬਿਲਕੁਲ ਪਿੰਕ ਪੀਚ ਕਲਰ ਵਿੱਚ ਐਦਾਂ ਮੋਰ ਦਾ ਪੰਖ ਬਣਿਆ ਹੋਇਆ, ਬਲੂ ਤੇ ਮੋਰ ਪੰਖੀਏ ਕਲਰ ਦਾ, ਤੇ ਵਿੱਚ ਬਰਡਸ ਬਣੇ ਹੋਏ ਆ ਬਹੁਤ ਪਿਆਰੇ, ਬਹੁਤ ਸੋਹਣੇ। ਆਈਟਮਾਂ ਬਹੁਤ ਮਹਿੰਗੀਆਂ ਤੋਂ ਮਹਿੰਗੀਆਂ ਵੀ ਆ ਜੀ। ਮੈਂ ਖੁਦ ਕਈ ਵਾਰੀ ਮੈਂ ਖੁਦ ਹੈਰਾਨ ਹੋ ਜਾਂਦੀ ਹਾਂ ਵੀ ਇੰਨੀਆਂ ਮਹਿੰਗੀਆਂ ਆਈਟਮਾਂ, ਪਰ ਜਦੋਂ ਹੱਥ ਲਾਈਦਾ, ਯੂਜ ਕਰੀਦਾ, ਉਦੋਂ ਪਤਾ ਚੱਲਦਾ ਵੀ ਵਾਕਈ ਚੀਜ਼ ਬਹੁਤ ਵਧੀਆ। ਤੇ ਆਹ ਹੈਗੀਆਂ ਜੀ ਕੰਬਲਾਂ ਦੇ ਕਵਰ, ਜਿਹੜੀਆਂ ਮੈਂ ਪਿੱਛੇ ਸਾਊਥ ਕੋਰੀਆ ਦੇ ਵਿੱਚ ਨਾ ਤਿੰਨ ਪਤਾ ਨਹੀਂ ਚਾਰ ਰਜਾਈਆਂ ਭੇਜੀਆਂ ਭੈਣ ਉਹਨਾਂ ਨੂੰ। ਹਾਂ ਪੁੱਤ, ਤੇ ਇਹ ਉਹਦੀਆਂ ਉਹਨਾਂ ਦੇ ਕਵਰ ਆ ਜੀ। ਇਹ ਆਪਣੇ ਯੂਕੇ ਭੇਜਣੇ ਆ ਕਵਰ। ਇਹ ਦੀਦੀ ਉਹਨਾਂ ਨੂੰ ਆਪਣੇ ਬੈੱਡ ਸ਼ੀਟਾਂ ਦਿੱਤੀਆਂ ਨੇ ਤੇ ਉਹਦੇ ਨਾਲ ਮੈਚਿੰਗ ਕਰਕੇ ਘਰ ਤੋਂ ਪਿੱਲੋ ਕਵਰ ਲੈ ਕੇ ਗਏ ਆ। ਉਹਦੇ ਨਾਲ ਦੀਆਂ ਹੀ ਸੇਮ ਮੈਚਿੰਗ ਕਰਕੇ ਨਾ ਸੈੱਟ ਬਣਾਏ ਆ। ਤੇ ਹੁਣ ਇਹ ਸੈੱਟ ਜਿਹੜੇ ਆਪਣੇ ਬਣਾ ਲਏ, ਉਹਨਾਂ ਦੇ ਨਾਲ ਆਪਾਂ ਨੂੰ, ਮੈਂ ਬੜੀ ਟੈਨਸ਼ਨ ਦੇ ਵਿੱਚ ਸੀਗੀ ਵੀ ਪਤਾ ਨਹੀਂ ਮਿਲੇਗਾ, ਪਤਾ ਨਹੀਂ ਨਹੀਂ ਮਿਲੇਗਾ ਕਵਰ ਹੈ, ਵੀ ਥੋੜਾ ਡਿਫਰੈਂਟ ਮਿਲ ਜੇਗਾ, ਪਰ ਪਰਮਾਤਮਾ ਦੀ ਕਿਰਪਾ ਨਾਲ ਮੈਨੂੰ ਡਿਟੋ ਸੇਮ ਹੀ ਮਿਲ ਗਿਆ। ਹੁਣ ਪੂਰੋ ਪੂਰਾ ਕੰਬੋ ਸੈੱਟ ਬਣ ਗਿਆ, ਪੂਰਾ ਐਨ ਕੰਬੋ ਸੈੱਟ, ਤੇ ਬਹੁਤ ਵਧੀਆ ਲੱਗਿਆ ਵੀ ਚੱਲ ਸੋਹਣੀ ਚੀਜ਼ ਮਿਲ ਗਈ ਹੈ ਨਾਲ ਦੀ ਨਾਲ। ਤੇ ਇਹ ਤਾਂ ਹੋ ਗਿਆ ਜੀ ਗ੍ਰੀਨ ਕਲਰ ਵਾਲਾ। ਤੇ ਹੁਣ ਆਪਾਂ ਥੋੜੀ ਦੇਰ ਤੱਕ ਤੁਹਾਨੂੰ ਦੂਜਾ ਦਿਖਾਉਂਦੇ ਆ। ਆਈਟਮਾਂ ਮੇਰਾ ਵੀ ਦਿਲ ਕਰਦਾ ਕਿ ਜਿੰਨੀ ਚੀਜ਼ ਮੈਨੂੰ ਸਸਤੀ ਮਿਲੇ ਕਿ ਮੈਂ ਤੁਹਾਨੂੰ ਦਵਾਂ, ਪਰ ਨਹੀਂ ਮਿਲਦੀ ਹੈਗੀ ਜੀ। ਮਹਿੰਗਾਈ ਕਿਤੇ ਤੇ ਕਿਤੇ ਪਹੁੰਚੀ ਪਈ ਆ। ਬਾਕੀ ਮੇਰੇ ਕੋਲ ਇੱਥੇ ਸਾਡੇ ਅੰਬਾਲੇ ਦੇ ਵਿੱਚ ਨਾ ਵਾਧੂ ਪੱਲੀਆਂ ਵਿਛਾ ਵਿਛਾ ਕੇ, ਤਰਪਾਲਾਂ ਵਿਛਾ ਵਿਛਾ ਕੇ ਢੇਰਾਂ ਦੇ ਢੇਰ ਪਏ ਆ, ਪਰ ਫਿਲਹਾਲ ਉਹ ਚੀਜ਼ ਨਹੀਂ, ਜੋ ਚੀਜ਼ ਮੈਂ ਸੇਲ ਕਰਦੀ ਆ ਨਾ, ਉਹ ਚੀਜ਼ ਨਹੀਂ ਹੈਗੀ ਜੀ। ਇਹ ਬਹੁਤ ਵਧੀਆ ਚੀਜ਼ ਹੈ। ਹਾਂਜੀ, ਕਿਆ ਕਹਿ ਰਹੇ ਬੇਟਾ ਜੀ?
अगर मम्मी का एक कस्टमर एक बेडशीट ले ले, मतलब बहुत सारी बेडशीट, जैसे वो अमेरिका वाली आंटी है, अजीत आंटी, उन्होंने इतनी बारी ए, उन्होंने बीस पच्चीस अब तक बेडशीट ले ली होंगी।
ਹਾਂ ਹਾਂਜੀ
वो क्या लेती हैं?
ਹਾਂਜੀ ਹਾਂਜੀ।
सूट सिर्फ, क्योंकि खराब नहीं होती ना बेडशीट।
ਮੇਰੇ ਜਿਹੜੇ ਅੱਜ ਤੋਂ ਦੋ ਹਜ਼ਾਰ ਵੀਹ ਦੇ ਮੇਰੇ ਨਾਲ ਜੁੜੇ ਹੋਏ ਆ, ਉਹਨਾਂ ਨੇ ਹੁਣ ਤੱਕ ਘੱਟੋ ਘੱਟ ਵੀਹ ਵੀਹ ਪੱਚੀ ਪੱਚੀ ਬੈੱਡ ਸ਼ੀਟਾਂ ਮੇਰੇ ਕੋਲ ਵਿੱਚੇ ਗਰਮੀ ਦੀਆਂ ਵਿੱਚੇ ਸਰਦੀ ਦੀਆਂ ਲੈ ਲਈਆਂ। ਹੁਣ ਉਹ ਮੇਰੇ, ਹਾਂਜੀ, ਉਹ ਕਹਿੰਦੇ ਖਰਾਬ ਹੀ ਨਹੀਂ ਹੋਈਆਂ ਹੈਗੀਆਂ ਬੈੱਡ ਸ਼ੀਟਾਂ ਬਿਲਕੁਲ ਵੀ, ਤੇ ਕਿਉਂ ਉਹਨਾਂ ਨੂੰ ਬਾਹਰ ਗੇਰੀਏ, ਵੀ ਇੰਨੀਆਂ ਵਧੀਆ ਨਿਕਲੀਆਂ, ਇੰਨੀਆਂ ਸੋਹਣੀਆਂ, ਤੇ ਵੀ ਸਾਨੂੰ ਤੁਸੀਂ ਉਹੀ ਭੇਜੋ।
वो सूट्स लेते हैं, वो रहती हैं बेडशीट्स हैं,
ਫਿਰ ਮੈਂ ਕਿਹਾ ਚਲੋ, ਹਾਂ ਬਿਲਕੁਲ ਲਾਈਫ ਟਾਈਮ ਗਰੰਟੀ ਵਾਲੀਆਂ ਬੈੱਡ ਸ਼ੀਟਾਂ ਜੀ।
लाइफ टाइम गारंटी वाली है।
ਤੇ ਇਹਦੇ ਨਾਲ ਦਾ ਇਹ ਵੀ ਮੈਂ ਘਰ ਤੋਂ ਪਿੱਲੋ ਕਵਰ ਲੈ ਕੇ ਗਈ ਹਾਂ, ਇਹਦੇ ਨਾਲ ਤੇ ਵੀ ਆਪਾਂ ਕਵਰ ਹੀ ਮਿਲਾ ਰਹੇ ਹਾਂ। ਮੈਂ ਕਿਹਾ ਜੇ ਕਵਰ ਮੈਨੂੰ ਇਹਦੇ ਨਾਲ ਦਾ ਮਿਲ ਜਾਵੇ ਤਾਂ ਚੰਗੀ ਗੱਲ ਹੈ। ਥੋੜਾ ਜਿਹਾ ਫਰਕ ਹੈ, ਇਹ ਆ ਗਿਆ ਆਫ ਵਾਈਟ ਦੇ ਵਿੱਚ, ਜਿਹੜਾ ਮੇਰੇ ਕੋਲ ਹੈ ਕਵਰ ਉਹ ਆ ਗਿਆ camel colour, mouse colour. Camel ਤੇ ਮਾਊਸ ਥੋੜਾ ਥੋੜਾ ਮਿਲਦੇ ਜੁਲਦੇ ਜੇ ਹੁੰਦੇ ਆ, ਇਹ ਉਹਦੇ ਨਾਲ ਦਾ ਆ ਗਿਆ ਜੀ। ਤੇ ਫਿਰ ਮੈਂ ਹੁਣ ਉਹਦੇ ਨਾਲ ਦਾ ਦੇਖ ਰਹੀ ਹਾਂ, ਜੇ ਮਿਲ ਜੇ ਤਾਂ ਵਧੀਆ ਗੱਲ ਹੈ, ਪਰ ਥੋੜਾ ਜਿਹਾ ਡਿਫਰੈਂਟ ਲਿਆ, ਕਿਸੇ ਚੀਜ਼ ਦੇ ਨਾਲ ਆਪਾਂ ਨੇ ਉਹਦੀ ਜਿਹੜੀ ਫਰ ਹੈ ਨਾ ਮੈਚਿੰਗ ਕਰ ਲਈ ਹੈ, ਵੀ ਚਲੋ ਉਹ ਮਿਲ ਜੇ ਤਾਂ ਸਭ ਨਾਲੋਂ ਵਧੀਆ ਗੱਲ ਹੈ। ਬਾਕੀ ਬਹੁਤ ਜ਼ਿਆਦਾ ਇੰਨਾ ਜ਼ਿਆਦਾ ਮੇਰਾ ਟਾਈਮ ਲੱਗਦਾ, ਮੇਰਾ ਸਿਰ ਦੁਖਣ ਲੱਗ ਜਾਂਦਾ, ਦਿਲ ਕਰਦਾ ਕਿਤੇ ਪੱਕੀ ਪਕਾਈ ਮੈਨੂੰ ਰੋਟੀ ਮਿਲ ਜੇ, ਪਰ ਹੁਣ ਕਿਆ ਕਰੀਏ ਜੀ, ਕਈ ਵਾਰੀ ਬਹੁਤ ਮੁਸ਼ਕਿਲ ਹੋ ਜਾਂਦੀ ਹੈ ਬਹੁਤ ਜ਼ਿਆਦਾ। ਫਿਰ ਲੱਗੇ ਰਹਿੰਦੇ ਹਾਂ ਜੀ ਆਪੋ ਆਪਣੇ ਕੰਮ ਫਿਰ ਵੀ। ਮੈਂ ਕਿਹਾ ਚਲੋ ਵੀ ਇਹ ਹੈ
थोड़ी सी मिनटों की रह गई, बोल लो जल्दी।
ਤੇ ਬਸ ਫਿਰ ਐ ਹੁੰਦਾ ਵੀ ਆਹ ਦੇਖੋ ਇਹਦਾ ਕਿੰਨਾ ਪਿਆਰਾ ਕਲਰ ਹੈ, ਬਹੁਤ ਪਿਆਰਾ ਕਲਰ ਹੈ ਬਹੁਤ। ਇੱਕ ਜਿਹੜੇ ਇਹ ਹਾਂਜੀ ਇਹ ਆ ਗਈਆਂ ਜੀ ਸੁਪਰ ਕਿੰਗ ਦੀਆਂ ਬੈੱਡ ਸ਼ੀਟਾਂ, ਡਬਲ ਬੈੱਡ ਦੀਆਂ ਜਿਹੜੀਆਂ ਆ ਗਈਆਂ ਜੀ। ਇਹਦਾ ਕਲਰ ਬਹੁਤ ਸੋਹਣਾ, ਡਿਜ਼ਾਈਨ ਬਹੁਤ ਸੋਹਣਾ, ਮੈਨੂੰ ਤਾਂ ਕੱਪੜਾ ਬਹੁਤ ਪਿਆਰਾ ਲੱਗਿਆ, ਬਹੁਤ ਸੋਹਣਾ ਜੀ, ਬਹੁਤ ਪਿਆਰਾ। ਤੇ ਆਹ ਦੇਖੋ ਜੀ ਕੰਬਲ, ਇਹ ਕੰਬਲ ਹੈਗਾ ਜੀ ਬਹੁਤ ਸੋਹਣਾ, ਬਹੁਤ ਹੀ ਪਿਆਰਾ ਜੀ। ਦੇਖੋ ਤੁਸੀਂ, ਪਤਾ ਨਹੀਂ ਕਿਹੜੀ ਕੰਪਨੀ ਦਾ, ਮੈਂ ਤਾਂ ਭੁੱਲ ਗਈ ਜੀ, ਨਹੀਂ ਯਾਦ ਰੱਖਿਆ ਜਾਂਦਾ ਹੈਗਾ ਜੀ ਇੰਨਾ ਸਾਰਾ ਦਿਨ ਕੱਪੜੇ ਦੇ ਵਿੱਚ, ਕਦੀ ਸੂਟਾਂ ਵੱਲ ਨੂੰ, ਕਦੀ ਭਾਂਡਿਆਂ ਵੱਲ ਨੂੰ, ਕਦੀ ਬੈੱਡ ਸ਼ੀਟਾਂ ਵੱਲ, ਕਦੀ ਕੰਬਲਾਂ ਵੱਲ। ਮੇਰਾ ਖੁਦ ਦਾ ਦਿਮਾਗ ਜੀ ਇੰਨਾ ਉਹ ਹੋ ਜਾਂਦਾ, ਇੰਨਾ ਮਲਟੀਪਰਪਜ਼ ਚ ਕਰਕੇ ਨਾ ਦਿਮਾਗ ਖੁਦ ਇੰਨਾ ਹੋ ਜਾਂਦਾ।
पर्पस।
ਬਟ ਅਸੀਂ ਦੇਸੀ ਬੰਦੇ ਤਾਂ ਸਾਨੂੰ ਥੋੜਾ ਦੇਸੀ ਹੀ ਬੋਲਣਾ ਪੈਂਦਾ। ਤੇ ਇੰਨਾ ਸੋਹਣਾ ਕੰਬਲ ਹੈ, ਇਹਦੇ ਵਿੱਚ ਇੱਕ ਪੁਆਇੰਟ ਵੀ ਸਾਨੂੰ ਕਿਤੇ ਵੀ ਡਾਰਕ ਨਹੀਂ ਮਿਲੇਗਾ, ਜਿੰਨਾ ਮਿਲੇਗਾ ਸਾਨੂੰ ਲਾਈਟ ਹੀ ਸ਼ੇਡ ਮਿਲਣਗੇ। ਤੁਸੀਂ ਮੰਨੋਗੇ ਨਾ ਜੀ, ਇਹਦੇ ਵਿੱਚ ਬਿਲਕੁਲ ਵੀ ਠੰਡ ਨਹੀਂ ਲੱਗੇਗੀ। ਇੰਨਾ ਭਾਰੀ ਕੰਬਲ ਆ ਔਰ ਇੰਨਾ ਸੋਹਣਾ ਕੰਬਲ ਹੈ, ਜਿਵੇਂ ਕਿ ਕਿਸੇ ਬ੍ਰਾਈਡਲ ਦੇ ਦੇਣਾ। ਅੱਜ ਕੱਲ੍ਹ ਲੜਕੀਆਂ ਨਹੀਂ ਡਾਰਕ ਪਸੰਦ ਕਰਦੀਆਂ, ਲਾਈਟ ਕਲਰ ਹੀ।
लड़कियां क्या आजकल चली लाइट कलर।
ਹਾਂ ਚੱਲੀ, ਇਹਦੇ 'ਚ ਬਿਲਕੁਲ ਆਫ ਵਾਈਟ ਕਲਰ ਦੇ ਵੀ ਹੈਗੇ ਆ, ਪਰ ਮੈਂ ਮੈਂ ਕਿਹਾ ਹਾਲੇ ਫਿਲਹਾਲ ਤੁਹਾਡੇ ਨਾਲ ਇੱਕੋ ਹੀ ਸ਼ੇਅਰ ਕਰਾਂ। ਤੇ ਜਿਹੜੀ ਇਹਦੀ ਪੂਰੀ ਸਾਈਡਾਂ ਦੀ ਕੀਤੀ ਹੋਈ ਆ, ਉਹ ਵੀ ਇੰਨੀ ਸੋਹਣੀ, ਮਤਲਬ ਕਿ ਐਨ ਪੂਰੀ ਬ੍ਰਾਂਡਡ ਉਹਦੇ ਨਾਲ ਲੁੱਕ ਨਾਲ ਤਿਆਰ ਕੀਤਾ ਹੋਇਆ। ਬਹੁਤ ਸੋਹਣਾ ਕੰਬਲ ਹੈ ਜੀ। ਪਿੱਛੇ ਇਦਾਂ ਲਾਈਨਾਂ ਲਾਈਨਾਂ ਆਣਗੀਆਂ। ਇਹ ਆ ਗਿਆ ਡਾਰਕ ਪਿੰਕ, ਪਿੰਕ ਗਾਜਰੀ। ਤੇ ਆਹ ਦੇਖੋ, ਆ ਬਹੁਤ ਸੋਹਣੀ, ਮਤਲਬ ਕਿ ਐਨ ਪਿਆਰੀ ਗੋਠ ਗੂਠ ਲਗਾ ਕੇ ਸੋਹਣੇ ਤਰੀਕੇ ਨਾਲ ਸਲਾਈਆਂ ਸਲੂਈਆਂ ਮਾਰ ਕੇ ਤਿਆਰ ਕੀਤਾ ਹੋਇਆ। ਇੱਕ ਆਹ ਵਾਲੀ ਬੈੱਡ ਸ਼ੀਟ ਹੈ ਜੀ, ਇਹ ਵੀ ਕਿੰਗ ਤੋਂ ਇੱਕ ਪੁਆਇੰਟ ਛੋਟਾ ਇਹ, ਬਸ ਥੋੜਾ ਜਿਹਾ ਹੀ ਫਰਕ ਹੈ, ਗਿੱਠ ਕੁ ਉਧਰੋਂ ਗਿੱਠ ਕੁ ਉਧਰੋਂ, ਜ਼ਿਆਦਾ ਫਰਕ ਨਹੀਂ ਹੈਗਾ। ਬੈੱਡ ਸ਼ੀਟ ਬਹੁਤ ਸੋਹਣੀ ਹੈ, ਬਹੁਤ ਪਿਆਰੀ ਹੈ। ਇੱਕ ਇਹ ਵਾਲੀ ਬੈੱਡ ਸ਼ੀਟ ਵੀ ਦੇਖੋ ਜੀ ਕਿੰਨੀ ਪਿਆਰੀ ਹੈ। ਕਿਸੇ ਵੀ ਭੈਣ ਭਾਈ ਨੇ ਲੈਣੀ ਹੈ ਜੀ, ਇਹ ਅਠਾਰਾਂ ਸੌ ਰੁਪਏ ਤੱਕ ਦੀ ਰੇਂਜ ਵਾਲੀਆਂ ਬੈੱਡ ਸ਼ੀਟਾਂ ਨੇ। ਰੇਟ ਬਹੁਤ ਸੋਹਣਾ ਹੈ, ਜਿਹੋ ਜਿਹੀ ਚੀਜ਼ ਹੈ ਜੀ। ਹੁਣ ਮੈਂ ਇਹਦੇ 'ਚ ਇੱਕ ਰੁਪਿਆ ਵੀ ਲੈਸ ਨਹੀਂ ਕਰੂੰਗੀ ਜੀ। ਪਤਾ ਕਿਆ, ਮੇਰੀ ਖੁਦ ਦੀ ਇੰਨੀ ਪਕਾਈ ਹੁੰਦੀ ਆ, ਹੁਣ ਮੈਨੂੰ ਨਾ ਪੰਜਾਹ ਰੁਪਏ ਤਾਂ ਜੀ ਮੈਂ ਖੱਟਣੇ ਹੀ ਖੱਟਣੇ ਆ, ਹੁਣ ਇਸ ਤੋਂ ਘੱਟ ਤਾਂ ਜੀ ਮੈਂ ਵੀ ਨਹੀਂ। ਤੁਸੀਂ ਫਿਰ ਜੇ ਕਰੋਗੇ ਨਾ ਜੀ ਤਾਂ ਫਿਰ ਦੇਖੋ ਮੇਰੇ ਪੱਲੇ ਕੁਛ ਵੀ ਨਹੀਂ ਪਏਗਾ। ਮੇਰੀ ਘਰ ਦੀਆਂ, ਘਰ ਤੋਂ ਬਾਹਰ ਰਹਿਣਾ, ਛੋਟੇ ਛੋਟੇ ਬੱਚੇ ਛੱਡ ਕੇ ਕਦੇ ਘਰ ਦੇ ਕੰਮ ਕਰਨੇ, ਕਦੇ ਮੈਂ ਸਾਰੇ ਕਰਨੇ, ਚਲੋ ਸਾਰੇ ਕਰਦੇ, ਮੈਂ ਇਕੱਲੀ ਨਹੀਂ ਕਰਦੀ, ਪਰ ਮਿਹਨਤ ਨਾ ਰੱਖਿਓ ਜੀ। ਮੈਂ ਕਿਸੇ ਵੀ ਭੈਣ ਭਾਈ ਨੇ ਆਹ ਚਾਦਰਾਂ ਲੈਣੀਆਂ ਜੀ, ਪਰ ਮੈਂ ਅਠਾਰਾਂ ਸੌ ਦੀ ਬੋਲਿਆ ਤੇ ਮੈਂ ਅਠਾਰਾਂ ਸੌ ਦੀ ਹੀ ਦਊਂਗੀ। ਤੁਸੀਂ ਸਟੱਫ ਦੇਖਿਓ ਜਦੋਂ ਤੁਹਾਡੇ ਕੋਲ ਆ ਗਈ। ਮੈਂ ਝੂਠ ਨਹੀਂ ਬੋਲਦੀ, ਮੈਂ ਹਰ ਇੱਕ ਨੂੰ ਸੋਹਣੀ ਹੀ ਚੀਜ਼ ਭੇਜਦੀ ਹਾਂ। ਜਿਨ੍ਹਾਂ ਨੂੰ ਭੇਜ ਚੁੱਕੀ ਨਾ, ਪਲੀਜ਼ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੋਨਿਕਾ ਸਮਾਨ ਕਿੱਦਾਂ ਦੇ ਭੇਜਦੇ ਆ। ਪਲੀਜ਼ ਉਹਨਾਂ ਨੇ ਜਿਨ੍ਹਾਂ ਨੇ ਹੁਣ ਤੱਕ ਮੰਗਵਾ ਲਈ ਨਾ, ਉਹ ਪਲੀਜ਼ ਕਮੈਂਟ ਜ਼ਰੂਰ ਕਰ ਦਿਓ, ਜ਼ਰੂਰ ਹੰਡਰਡ ਪਰਸੈਂਟ ਕਮੈਂਟ ਕਰਕੇ ਦੱਸਿਓ ਵੀ ਕਿਹੋ ਜਿਹੀ ਚੀਜ਼ ਤੁਹਾਨੂੰ ਭੇਜਿਆ। ਹੁਣ ਸੰਜਨਾ ਮੇਰਾ ਸਿਰ ਘੁੱਟ ਰਹੀ ਹੈ। ਹਾਏ ਮੇਰੀ ਧੀ, ਮੇਰਾ ਇੰਨਾ ਸਿਰ ਦਰਦ ਹੋ ਰਿਹਾ, ਨਾਲੇ ਮੈਂ ਵੀਡੀਓ ਦੇ ਵਿੱਚ ਵੋਇਸ ਭਰ ਰਹੀ ਹਾਂ ਤੇ ਨਾਲੇ ਸੰਜਨਾ ਮੇਰਾ ਸਿਰ ਦਰਦ ਕਰ ਹੋ ਰਿਹਾ, ਇੰਨਾ ਦਰਦ ਮੈਂ ਕਹਿੰਦੀ ਹਾਂ ਵੀ ਸਮਝ ਨਹੀਂ ਆ ਰਹੀ। ਦਿਲ ਕਰਦਾ ਦੋ ਘੁੱਟਾਂ ਚਾਹ ਦੀਆਂ ਪੀ ਕੇ ਹੀ ਪੈ ਜਾਵਾਂ। ਨਹੀਂ ਰੋਟੀ ਪਕਾਉਣ ਦੀ ਹਿੰਮਤ, ਪਰ ਪਕਾਣੀ ਪਊਗੀ ਜੀ। ਖੁਦ ਵੀ ਭੁੱਖ ਲੱਗੀ ਪਈ ਆ ਤੇ ਪਰਿਵਾਰ ਦਾ ਵੀ ਪੇਟ ਭਰਨਾ, ਬੱਚੇ ਐ, ਹਸਬੈਂਡ ਐ। ਤੇ ਚਲੋ ਜੀ, ਐ ਹੁੰਦਾ ਵੀ ਲੱਗੇ ਹੋਏ ਆ, ਬਸ ਲੱਗੇ ਹੋਏ ਆ। ਬਹੁਤ ਸੋਹਣੀਆਂ ਬੈੱਡ ਸ਼ੀਟਾਂ ਨੇ, ਨੈਚੁਰਲੀ ਦੇਖੋਗੇ ਨਾ ਫੇਰ ਕਹੋਗੇ, ਫਿਰ ਯਾਦ ਕਰੋਗੇ, ਹਾਏ ਹਾਏ ਮੋਨਿਕਾ ਨੇ ਕਿੰਨੀਆਂ ਸੋਹਣੀਆਂ ਬੈੱਡ ਸ਼ੀਟਾਂ ਭੇਜੀਆਂ। ਕਿਉਂ ਭੇਜੂੰਗੀ ਜੀ ਮੈਂ ਮਾੜੀਆਂ ਬੈੱਡ ਸ਼ੀਟਾਂ ਤੁਹਾਨੂੰ, ਸੋਹਣੀਆਂ ਸੋਹਣੀਆਂ। ਇੱਕ ਇਹਦਾ ਕਲਰ ਦੇਖੋ ਜੀ, ਇਹ ਬੈੱਡ ਸ਼ੀਟ ਜੀ, ਮੈਂ ਨਾ ਇਹ ਬੈੱਡ ਸ਼ੀਟਾਂ ਨਾ ਉੱਥੇ ਵੀ ਭੇਜਾਂਗੀ। ਮੇਰੇ ਇੱਕ ਪਰਮਜੀਤ ਦੀਦੀ ਹੈ ਗ੍ਰੀਸ ਦੇ ਵਿੱਚ, ਉਹਨਾਂ ਨੇ ਵੀ ਮੈਨੂੰ ਆਰਡਰ ਦਿੱਤਾ। ਉਹਨਾਂ ਨੂੰ ਵੀ ਮੈਂ ਮੈਂ ਉਹਨਾਂ ਨੂੰ ਨਾ ਇਸ ਵਾਰ ਨਾ ਫੋਟੋ ਫੋਟੋ ਕੁਛ ਨਹੀਂ ਪਾਉਂਗੀ, ਮੈਂ ਆਪਣੀ ਪਸੰਦ ਦੀਆਂ ਭੇਜੂੰਗੀ। ਬਹੁਤ ਸੋਹਣੀਆਂ ਫੋਟੋਆਂ ਜਿਹੜੀਆਂ ਮੈਂ ਆ ਲੈ ਰਹੀ ਹਾਂ, ਇਹ ਬਹੁਤ ਸੋਹਣੀਆਂ ਨੇ ਤੇ ਸਾਰੀਆਂ ਭੈਣਾਂ ਵੀ ਮੈਨੂੰ ਪਰਮਜੀਤ ਭੈਣ ਵਰਗੀਆਂ ਹੀ ਨੇ। ਸਭ ਨੂੰ ਵਧੀਆ ਵਧੀਆ ਭੇਜਾਂਗੇ। ਬਸ ਹੁਣ ਤੁਸੀਂ ਜੀ ਮੇਰੇ ਤੇ ਵੀ ਰਹਿਮ ਕਰੋ, ਤਰਸ ਕਰੋ, ਫਟਾਫਟ ਮੈਨੂੰ ਆਰਡਰ ਦਿਓ। ਬੜੀ ਦੂਰ ਘੁੰਮ ਕੇ ਆਈ ਹਾਂ ਜੀ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਦਿਖਾ ਰਹੀ ਹਾਂ ਤੁਹਾਨੂੰ। ਨਾਲੇ ਵਿਚਾਰਾ ਭੋਲਾ ਜਿਹਾ ਭਾਈ ਵੀ ਜਿੱਦਾਂ ਮੈਂ ਕਹੀ ਜਾਂਦੀ ਉੱਦਾਂ ਦਾ ਕੱਢ ਕੱਢ ਕੇ ਇਹਨਾਂ ਨਾਲ ਭਾਰ ਚੁੱਕ ਚੁੱਕ ਕੇ ਲਿਆਈ ਜਾਂਦਾ। ਬੇਸ਼ੱਕ ਇਹਨੂੰ ਇਹਦੀ ਅਰਨਿੰਗ ਮਿਲਦੀ ਹੈ, ਪਰ ਕੰਮ ਕਰਨਾ ਬਹੁਤ ਮੁਸ਼ਕਿਲ ਹੁੰਦਾ ਜੀ, ਇਹਨਾਂ ਨਾਲ ਵਜਨ ਚੱਕਣਾ ਬੈੱਡ ਸ਼ੀਟਾਂ ਦਾ ਬਹੁਤ ਮੁਸ਼ਕਿਲ।
बस।
ਬਹੁਤ ਪਿਆਰੀਆਂ, ਬਹੁਤ ਪਿਆਰੀਆਂ ਬੈੱਡ ਸ਼ੀਟਾਂ ਜੀ। ਡਿਜ਼ਾਈਨਿੰਗ ਇੰਨੀ ਪਿਆਰੀ ਆ, ਮੇਨ ਇਹਦਾ ਕੱਪੜਾ ਨਾ ਜਿਹੜਾ ਜਦੋਂ ਸਾਹਮਣੇ ਆਊਗਾ ਉਹ ਬਹੁਤ ਵਧੀਆ। ਹਾਲੇ ਤਾਂ ਜੀ ਮੇਰੇ ਕੋਲ ਆਈਫੋਨ ਨਹੀਂ ਹੈਗਾ, ਮਤਲਬ ਕਿ ਇੱਕ ਹੀ ਸਿੰਪਲ ਫੋਨ ਹੈ ਜਿਹਦੇ 'ਚ ਮੈਂ ਵੀਡੀਓ ਬਣਾਉਂਦੀ ਆ, ਐਂਡਰੋਇਡ ਫੋਨ ਹੈ।
एंड्रॉयड।
ਹੁਣ ਇਹਦੀ ਇਸ 'ਚ ਵਧੀਆ ਫੋਨ ਦਵਾਉਣਾ ਬਹੁਤ ਜਲਦੀ ਤੁਹਾਡੇ ਹੱਥ ਦੇ ਵਿੱਚ ਆ, ਮੇਰੇ ਹੱਥ 'ਚ ਕੁਛ ਨਹੀਂ ਹੈਗਾ। ਅਤੇ ਇਹਨੂੰ ਮੰਦਰ 'ਚ ਰੱਖ ਦੇ। ਅਤੇ ਬਹੁਤ ਹੀ ਪਿਆਰੇ ਪਿਆਰੇ ਡਿਜ਼ਾਇਨ, ਬਹੁਤ ਪਿਆਰੇ ਪਿਆਰੇ ਸੋਹਣੇ ਡਿਜ਼ਾਇਨ ਆਏ ਵੇ ਆ।
उसको तो ना तुम ऊपर से भी
ਫਟਾਫਟ ਮੈਨੂੰ ਔਡਰ ਦੇ ਦਿਓ, ਫਟਾਫਟ। ਸੋਹਣੇ ਸੋਹਣੇ ਡਿਜ਼ਾਇਨ, ਸੋਹਣੇ ਸੋਹਣੇ ਬੈੱਡ ਸ਼ੀਟਾਂ। ਦੇਖੋ ਜੀ, ਬੈੱਡ ਸ਼ੀਟ ਤਾਂ ਤੁਸੀਂ ਮੰਨੋਗੇ ਨਾ ਦਸ ਹਜ਼ਾਰ ਤੱਕ ਪਈ ਆ। ਤਿੰਨ ਸੌ ਰੁਪਏ ਤੋਂ, ਪੌਣੇ ਤਿੰਨ ਸੌ ਤੋਂ ਸ਼ੁਰੂ ਹੋ ਕੇ ਨਾ ਦਸ ਹਜ਼ਾਰ ਤੱਕ ਬੈੱਡ ਸ਼ੀਟ ਪਈ ਆ। ਫਿਰ ਜਿਹੋ ਜਿਹੀ ਚੀਜ਼ ਉਹੋ ਜਿਹਾ ਰੇਟ। ਬਹੁਤ ਸੋਹਣੀਆਂ ਬੈੱਡ ਸ਼ੀਟਾਂ ਜੀ, ਬਹੁਤ ਪਿਆਰੀਆਂ, ਸੋਹਣੀਆਂ ਸੋਹਣੀਆਂ। ਵੀਡੀਓ ਤਾਂ ਖਤਮ ਹੀ ਨਹੀਂ ਹੋਣ ਚਾਹ ਰਹੀ, ਬਹੁਤ ਲੰਬੀ ਵੀਡੀਓ ਚਲੀ ਗਈ। ਆ ਇਹਦੇ ਤੇ ਨਾ ਰੱਖ ਕੇ ਦੇਖਿਆ ਸੀ। ਆ ਗਿਆ ਜੀ, ਸੌਰੀ, ਉਹ ਸਿੰਗਲ ਦੀਵਾਨ ਬੈੱਡ ਦੀ ਚਾਦਰ। ਇਹਨੂੰ ਤੁਸੀਂ ਉੱਪਰ ਵੀ ਲੈ ਸਕਦੇ ਆ ਤੇ ਇਹ ਥ੍ਰੀ ਡੀ ਡਿਜ਼ਾਈਨ ਦੇ ਵਿੱਚ ਇਹਦੇ।